ਤਾਂ ਕਿਲਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, ਸਾਢੇ ਸੱਤ ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ। ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਹੋਊ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ ਪੰਦਰਾਂ ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। ਉੱਨੀ ਸੌ ਤੇਤੀ ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ ਬੀਬੀਸੀ ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲੇ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਪੈਸੇ ਛੱਡੋ, ਮੈਨੂੰ ਸਟੇਜ ਤੇ ਹੀ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ।